ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਗੱਲ ਕਰਾਂਗੇ ਵੀਰੇ ਕਣਕ ਦੇ ਵਿੱਚ ਬਾਰੇ। ਸਾਰੇ ਕਹੀ ਜਾਂਦੇ ਆ ਵੀਰੇ ਕਣਕ ਦੀ ਮੁੱਦੇ ਜਿਹੇ ਦੀ ਗੱਲ ਹੁੰਦੀ ਆ, ਕਣਕ ਦੇ ਉੱਤੇ ਕੋਈ ਬਾਹਲਾ ਖਰਚਾ ਕਰਨ ਦੀ ਲੋੜ ਨਹੀਂ ਹੁੰਦੀ। ਕਣਕ ਦੀ ਫਸਲ ਇੱਕ ਝੋਟੇ ਵਰਗ ਚੋਂ ਆਉਂਦੀ ਹੈ। ਝੋਨੇ ਤੇ ਜਿਵੇਂ ਆਪਾਂ ਨੂੰ ਜ਼ਿਆਦਾ ਖਰਚਾ ਕਰਨਾ ਪੈਂਦਾ ਸੀ, ਉਵੇਂ ਕਣਕ ਦੇ ਉੱਤੇ ਨਹੀਂ ਕਰਨਾ ਪੈਂਦਾ, ਠੀਕ ਹੈ। ਪਰ ਫਿਰ ਵੀ ਕੁਛ ਕੁ ਸਸਤੀਆਂ ਤੱਤਾਂ ਵਾਲੀਆਂ ਸਪਰੇਹਾਂ ਜ਼ਰੂਰ ਕਰ ਦਿਓ ਨਾ ਨਾਲੋਂ, ਠੀਕ ਹੈ, ਤੁਹਾਡਾ ਕੁਛ ਕੁ ਫਾਇਦਾ ਹੋ ਜਾਊਗਾ। ਐ ਨਹੀਂ ਹੈਗਾ ਵੀ ਇਹਦੇ ਨਾਲ ਤੁਹਾਡਾ ਝਾੜ ਦੇ ਵਿੱਚ ਦਸ ਪੰਦਰਾਂ ਮਣ ਦਾ ਵਾਧਾ ਹੋ ਜਾਊਗਾ, ਪਰ ਦੋ ਚਾਰ ਮਣ ਦਾ ਵੀ ਫਰਕ ਪੈ ਗਿਆ ਜੇ ਦਾਣੇ ਦੀ ਕੁਆਲਿਟੀ ਬਣ ਗਈ ਤਾਂ ਤੁਹਾਨੂੰ ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਸਸਤੀਆਂ ਸਪਰੇਹਾਂ ਨੇ। ਮੇਨ ਤੱਤ ਇੱਕ ਜਿਹੜੀ ਕਹੀ ਜਾਂਦੇ ਨੇ ਵੀ ਕਣਕ ਦੇ ਵਿੱਚ ਭਾਈ ਯੂਰੀਆ ਘੱਟ ਰੱਖੋ, ਯੂਰੀਆ ਘੱਟ ਰੱਖੋ। ਵੀਰੇ ਜਿਹੜੇ ਵਾਹਣ ਤੁਹਾਡੇ ਯੂਰੀਆ ਤੇ ਪਹਿਲਾਂ ਲੱਗੇ ਹੋਏ ਨੇ, ਉਹਦੇ 'ਚ ਤੁਸੀਂ ਹੁਣ ਇੱਕੋ ਦਮ ਘਟਾ ਕੇ ਕਿਵੇਂ ਫਸਲ ਲੈ ਲਓਗੇ? ਜਦੋਂ ਪਹਿਲਾਂ ਚਾਰ ਚਾਰ ਗੱਟੇ ਤੁਸੀਂ ਯੂਰੀਆ ਦੇ ਪਾਏ ਨੇ, ਸਾਢੇ ਚਾਰ ਕਿਸੇ ਨੇ ਕਿਸੇ ਨੇ ਪੰਜ ਵੀ ਟਪਾ ਰੱਖਿਆ ਸਾਡੇ ਜਿਹੜੇ ਠੇਕੇ ਤੇ ਵਾਹਣ ਲੈਂਦੇ ਨੇ, ਹਨਾ, ਜਿਨ੍ਹਾਂ ਦੇ ਆਪਦਾ ਨਹੀਂ ਹੈਗਾ। ਤਾਂ ਉੱਥੇ ਜੇ ਹੁਣ ਤੁਸੀਂ ਯੂਨੀਵਰਸਿਟੀ ਦੇ ਹਿਸਾਬ ਦੇ ਨਾਲ ਨੱਬੇ ਕਿਲੋ ਪਾਉਣੇ ਹੋ ਯੂਰੀਆ, ਦੋ ਥੈਲੇ ਪਾਉਣੇ ਹੋ, ਤਾਂ ਤੁਹਾਡੀ ਕਣਕ ਕਿਵੇਂ ਹੋ ਜੂਗੀ? ਮੈਨੂੰ ਸਮਝੋਂ ਬਾਹਰ ਹੋ ਰਿਹਾ ਕੰਮ। ਹਾਂ, ਜੇ ਤੁਸੀਂ ਨੱਬੇ ਕਿਲੋ ਯੂਰੀਆ ਪਾਉਣੀ ਆ ਤਾਂ ਉੱਥੇ ਤੁਹਾਨੂੰ ਤਿੰਨ ਚਾਰ ਐਟਲੀਸਟ ਐਨ ਪੀ ਕੇ ਦੀਆਂ ਸਪਰੇਹਾਂ ਕਰਨੀਆਂ ਪੈਣਗੀਆਂ, ਫਿਰ ਜਾ ਕੇ ਤੁਸੀਂ ਕਿਤੇ ਨਾ ਕਿਤੇ ਉਹ ਖਾਮਾ ਜਿਹੜਾ ਉਹ ਪੂਰਾ ਕਰ ਸਕਦੇ ਹੋ। ਪਰ ਇੰਨੀ ਖੇਚਲਾ ਕਣਕ ਦੇ ਉੱਤੇ ਹੁੰਦੀ ਨਹੀਂ, ਕਿਉਂਕਿ ਇੱਕ ਤਾਂ ਉਦੋਂ ਹੁਣ ਤਾਂ ਦਿਨ ਵਧੀਆ ਖੁੱਲ੍ਹੇ ਨੇ, ਹੁਣ ਤੁਸੀਂ ਮੈਗਨੀਜ਼ ਦੀ ਸਪਰੇਅ ਕਰ ਸਕਦੇ ਹੋ, ਚਲੋ ਹੈ ਨਾ, ਨੈਨੋ ਡੀ ਏ ਪੀ ਦੀ ਵੀ ਸਪਰੇਅ ਕਰ ਸਕਦੇ ਹੋ, ਜਿਹੜੀਆਂ ਕਣਕਾਂ ਚਾਲੀ ਪੰਤਾਲੀ ਦਿਨਾਂ 'ਤੇ ਹੋ ਗਈ। ਇਹਦੇ ਬਾਰੇ ਮੈਂ ਸਪੈਸ਼ਲ ਵੀਡੀਓ ਵੀ ਪਾਊਂਗਾ ਵੀ ਸੁਸਾਇਟੀ ਤੋਂ ਆਪਾਂ ਨੂੰ ਨੈਨੋ ਡੀ ਏ ਪੀ ਤਾਂ ਮਿਲ ਗਈ, ਹੁਣ ਉਹਨੂੰ ਵਰਤੀਏ ਕਿਵੇਂ। ਕਈਆਂ ਨੇ ਸੀਡ ਦੇ ਲਈ ਕਣਕ ਨੂੰ ਟਰੀਟਮੈਂਟ ਕਰਤਾ, ਹੁਣ ਕਈਆਂ ਨੇ ਸਪਰੇਅ ਕਰਨੀ ਆ ਤਾਂ ਉਹ ਕਿਵੇਂ ਕਰੀਏ, ਉਹਦੀ ਸਪੈਸ਼ਲ ਵੀਡੀਓ ਕਿਸੇ ਹੋਰ ਦਿਨ ਮੈਂ ਪੂਰੀ ਡਿਟੇਲ ਦੇ ਵਿੱਚ ਪਾਊਂਗਾ। ਅੱਜ ਗੱਲ ਕਰਾਂਗੇ ਵੀ ਆਪਦੇ ਰਵਾਇਤੀ ਤਰੀਕੇ ਨਾਲ ਗੱਲ ਕਰਿਆ ਕਰੋ ਬਾਈ, ਹੈ ਨਾ, ਐਵੇਂ ਕਿਸੇ ਦੇ ਮਗਰ ਨਾ ਲੱਗਿਆ ਕਰੋ। ਪਹਿਲਾਂ ਪਤਾ ਕੀ ਹੁੰਦਾ ਸੀ, ਅੱਜ ਤੋਂ ਦੋ ਸਾਲ ਪਹਿਲਾਂ ਜਾਂ ਚਾਰ ਸਾਲ ਪਹਿਲਾਂ ਵੀਡੀਓ ਬਣਾਉਣ ਵਾਲੇ ਕੋਈ ਕੋਈ ਹੁੰਦੇ ਸੀ। ਹੁਣ ਹਰੇਕ ਵੀਡੀਓ ਬਣਾ ਰਿਹਾ, ਹਰੇਕ ਦਾ ਆਪਦਾ ਚੈਨਲ ਆ ਬਾਈ, ਹਰੇਕ ਆਪਦੀ ਇਨਫੋਰਮੇਸ਼ਨ ਦਿੰਦਾ, ਨੋ ਡਾਊਟ, ਹੈ ਨਾ, ਕਈ ਵਧੀਆ ਵੀ ਨੇ, ਹੈ ਨਾ, ਪਰ ਕਈ ਊਈਂ ਬੇਤੁਕੀਆਂ ਗੱਲਾਂ ਕਰੀ ਜਾਂਦੇ ਨੇ, ਉਹਦੇ 'ਚ ਕੋਈ ਤੰਤ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਤੁਸੀਂ ਆਪਦੇ ਪਿਓ ਦਾਦਿਆਂ ਦੇ ਮਗਰ ਲੱਗਿਆ ਕਰੋ, ਪਹਿਲੀ ਗੱਲ ਤਾਂ ਉਹਨਾਂ ਦੇ ਤਰੀਕਿਆਂ ਦੇ ਵਿੱਚ ਸੋਧ ਕਰਿਆ ਕਰੋ। ਇਹ ਨਹੀਂ ਹੈਗਾ ਵੀ ਉਹਨਾਂ ਤੋਂ ਹਟ ਕੇ ਜਮਾਂ ਹੀ ਵੀ ਉਹਨਾਂ ਨੂੰ ਕਹਿ ਦਿਓ ਵੀ ਭਾਈ ਤੁਹਾਨੂੰ ਤਾਂ ਅਕਲ ਹੀ ਨਹੀਂ ਹੈਗੀ, ਤੁਸੀਂ ਤਾਂ ਊਈਂ ਸੀ ਵੀ ਜਿਨ੍ਹਾਂ ਨੇ ਤੁਹਾਨੂੰ ਵੱਡੇ ਕਰਤੇ ਵੀ ਹੁਣ ਅਸੀਂ ਸਾਂਭਾਂਗੇ, ਐ ਨਹੀਂ ਕਰਨਾ। ਉਹਨਾਂ ਦੇ ਤਰੀਕਿਆਂ ਦੇ ਵਿੱਚ ਤੁਸੀਂ ਮਾੜਾ ਜਿਹਾ ਆਪਦਾ ਸੋਧ ਕਰਕੇ ਤਾਂ ਸੋਨੇ ਤੇ ਸੁਹਾਗਾ ਬਣਾ ਸਕਦੇ ਹੋ, ਠੀਕ ਹੈ। ਜੇ ਕਣਕ ਦੀ ਗੱਲ ਕਰਾਂ, ਮੈਂ ਆਪਦੀ ਗੱਲ ਕਰਾਂ, ਤਾਂ ਮੈਂ ਤਿੰਨ ਤੋਂ ਸਾਢੇ ਤਿੰਨ ਗੱਟੇ ਵੀਰੇ ਯੂਰੀਆ ਪਾਊਂਗਾ। ਕੋਰ ਦੇ ਉੱਤੇ ਪਿਛਲੇ ਸਾਲ ਮੈਂ ਕੁਛ ਕੁ ਕਿੱਲਿਆਂ ਦੇ ਕੀਤੀ ਸੀ ਮੈਗਨੀਜ਼ ਦੀ ਸਪਰੇਅ, ਐਤਕੀ ਵੀ ਕੁਛ ਕੁ ਕਿੱਲਿਆਂ ਦੇ ਕਰੂੰਗਾ, ਸਾਰੇ ਤੇ ਨਹੀਂ ਕਰਦਾ, ਠੀਕ ਹੈ। ਹੌਲੀ ਭਾਰੀ ਜ਼ਮੀਨ ਦਾ ਫਰਕ ਹੁੰਦਾ ਵੀਰੇ, ਹੌਲੀ ਭਾਰੀ ਜ਼ਮੀਨ ਦੇ ਵਿੱਚ ਯੂਰੀਆ ਦਾ ਵੀ ਫਰਕ ਹੁੰਦਾ।
ਜਿਹੜੀ ਦੀ ਵੈਲਿਊ ਪੀ ਐਚ ਜ਼ਿਆਦਾ ਜ਼ਮੀਨ ਦੀ, ਜੇ ਤੁਸੀਂ ਟੈਸਟ ਕਰਾਇਆ, ਵੈਸੇ ਤਾਂ ਮੈਨੂੰ ਟੈਸਟਿੰਗ 'ਤੇ ਵੀ ਨਹੀਂ ਭਰੋਸਾ ਕੋਈ ਬਾਹਲਾ ਹੈਗਾ, ਮੈਂ ਦੋ ਵਾਰੀ ਕਰਾ ਲਿਆ ਯੂਨੀਵਰਸਿਟੀ ਤੋਂ ਸੈਂਪਲ, ਅਤੇ ਇੱਕੋ ਖੇਤ ਦੇ ਦੋ ਸੈਂਪਲ ਕਰਵਾਏ, ਨਾਲ ਤਾਂ ਪੈਸੇ ਦੁੱਗਣੇ ਭਰੇ ਅਤੇ ਸੈਂਪਲ ਦੋਨੇ ਸਾਲਿਆਂ ਦੇ ਮਿਲਾਏ ਨਹੀਂ, ਹੈ ਨਾ। ਕਮੀਆਂ ਨੇ, ਉਹਨਾਂ ਦੇ ਵਿੱਚ ਵੀ ਸੁਧਾਰ ਹੋਣਾ ਚਾਹੀਦਾ, ਮੈਂ ਵੀਡੀਓ ਵੀ ਪਾਈ ਸੀ, ਹੈ ਨਾ। ਪਰ ਚਲੋ ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਜੇ ਗੱਲ ਕਰੀਏ ਆਪਾਂ, ਮੈਂ ਤਾਂ ਤਿੰਨ ਸਾਢੇ ਤਿੰਨ ਗੱਟੇ ਵੀਰੇ ਯੂਰੀਆ ਪਾਊਂਗਾ, ਮੈਗਨੀਜ਼ ਦੀ ਸਪਰੇਅ ਕਰੂੰ ਕੋਰਕ ਤੇ ਕੁਛ ਕਿੱਲਿਆਂ 'ਚ, ਸਾਰੇ 'ਤੇ ਨਹੀਂ, ਜਿਵੇਂ ਅਠਾਰਾਂ ਕਿੱਲਿਆਂ ਦੀ ਮੇਰੇ ਕੋਲ ਕਣਕ ਆ ਤਾਂ ਸਾਰੇ 'ਤੇ ਨਹੀਂ ਕਰਦਾ ਮੈਂ। ਉਦੋਂ ਬਾਅਦ ਪਾਣੀ ਲਾ ਕੇ ਮੈਗਨੀਜ਼ ਦੀ ਸਪਰੇਅ, ਜ਼ਿੰਕ ਤੇਤੀ ਪਰਸੈਂਟ ਜਾਂ ਇੱਕੀ ਪਰਸੈਂਟ ਦੀ ਸਪਰੇਅ ਕਰੂੰਗਾ, ਠੀਕ ਹੈ। ਨਾਲ ਉਸ ਤੋਂ ਬਾਅਦ ਕੁਛ ਖੇਤ ਦੇ ਵਿੱਚ ਨੈਨੋ ਡੀ ਏ ਪੀ ਦੀ ਸਪਰੇਅ ਕਰੂੰਗਾ। ਇਹ ਨਹੀਂ ਹੈਗਾ ਵੀ ਸਾਰੇ ਖੇਤ ਦੇ ਵਿੱਚ ਹੀ ਇੱਕ ਭਰਿਆ ਡਰੰਮ ਜੀ ਚਲੋ ਲੰਘ ਜਾਓ, ਉਹ ਮੁੜ ਕੇ ਬਾਣੀਏ ਦੇ ਬਿੱਲ ਬਣੀ ਜਾਂਦੇ ਨੇ ਵੀ ਤੇਰਾ ਭਾਈ ਡੇਢ ਲੱਖ ਹੋ ਗਿਆ, ਤੇਰਾ ਦੋ ਲੱਖ ਹੋ ਗਿਆ, ਦੇ ਜਾ। ਉਹ ਗੱਲ ਨਹੀਂ ਆਪਾਂ ਕਰਦੇ ਹੁੰਦੇ, ਆਪਾਂ ਕੁਛ ਕੁ ਕਿੱਲਿਆਂ ਦੇ ਉੱਤੇ ਟਰਾਇਲ ਕਰਦੇ ਹੁੰਦੇ ਹਾਂ। ਬਾਕੀ ਆਪਦੇ ਪਿਓ ਦਾਦੇ ਦੀ ਜਿਵੇਂ ਰਵਾਇਤੀ ਚੱਲਦੀ ਹੈ ਉਵੇਂ ਸਿਸਟਮ ਚੱਲੀ ਜਾਂਦਾ, ਠੀਕ ਹੈ, ਅਤੇ ਉਹਦਾ ਰਿਜ਼ਲਟ ਵੀ ਸੋਹਣਾ ਦੇਖਣ ਨੂੰ ਮਿਲਦਾ, ਹੈ ਨਾ। ਇਹ ਹਿਸਾਬ ਕਿਤਾਬ ਆ। ਬਾਕੀ ਵੀਡੀਓ ਆਪਾਂ ਪਾਉਂਦੇ ਰਹਾਂਗੇ। ਕਣਕ ਜਿਹੜੀ ਮੈਂ ਬੀਜੀ ਆ ਉਹ ਐਤਕੀ ਵੀਰੇ ਅੱਠ ਸੌ ਛੱਬੀ ਬੀਜੀ, ਇੱਕ ਤਾਂ ਇੱਕ ਤਿੰਨ ਸੌ ਸਤਾਈ ਦਾ ਕਿੱਲਾ ਕੁ ਬੀਜਿਆ ਬੀਜ ਨਮ ਮੁੱਲ ਦਾ ਲੈ ਕੇ। ਅੱਠ ਸੌ ਛੱਬੀ ਮੇਰੇ ਕੋਲ ਘਰ ਦਾ ਬੀਜ ਸੀ, ਪਿਛਲੀ ਵਾਰ ਯੂਨੀਵਰਸਿਟੀ ਤੋਂ ਲੈ ਕੇ ਆਇਆ ਸੀ ਚਾਰ ਥੈਲੇ, ਅਤੇ ਅੱਠ ਸੌ ਛੱਬੀ ਅਤੇ ਤਿੰਨ ਸੌ ਸਤਾਈ ਤਿੰਨ ਕੁ ਕਿੱਲੇ ਰਲਾ ਕੇ ਬੀਜਿਆ। ਬਾਕੀ ਘਰੇਲੂ ਬੀਜ ਇੱਕ ਸੌ ਸਤਾਸੀ ਅਤੇ ਦੋ ਸੌ ਬਾਈ ਰਲਾ ਕੇ ਬੀਜਿਆ, ਇੱਕ ਦੋ ਕਿੱਲੇ ਇੱਕ ਸੌ ਸਤਾਸੀ ਦੇ ਬੀਜੇ ਆ ਬੀਜ ਤਿਆਰ ਕਰਨ ਵਾਸਤੇ। ਇਹ ਕਣਕ ਬੀਜੀ ਆ ਵੀਰੇ। ਅਤੇ ਪਾਣੀ ਦੀ ਜੇ ਗੱਲ ਕਰੀਏ, ਪਾਣੀ ਵੀਰੇ ਮੈਂ ਜਿਹੜਾ ਮੇਰੇ ਕੋਲ ਚੰਗਾ ਵਾਹਣ ਆ ਉਹ ਤਾਂ ਤੀਹਵੇਂ ਇਕੱਤਵੇਂ ਦਿਨ ਲਾਊਂਗਾ, ਜ਼ਿਆਦਾ ਕਾਹਲੀ ਨਹੀਂ ਕਰਦੇ, ਹੈ ਨਾ, ਐਵੇਂ ਮੁੜ ਕੇ ਕਣਕ ਪੀਲੀ ਪੈ ਜਾਂਦੀ ਹੈ ਯਾਰ, ਧੱਕਾ ਲੱਗਦਾ ਛੋਟੀ ਛੋਟੀ ਕਰਦੇ। ਅਤੇ ਬਾਕੀ ਰੇਤਲੀ ਜ਼ਮੀਨ ਆ, ਉੱਥੇ ਬਾਈਵੇਂ ਤੇਈਵੇਂ ਦਿਨ ਲਾ ਦੂੰਗਾ, ਜਿੱਥੇ ਵਕੀਰਾ ਕਰੀਏ ਉੱਥੇ ਵੀ ਬਾਈਵੇਂ ਤੇਈਵੇਂ ਲਾ ਦੂੰਗਾ। ਬਾਈਵੇਂ ਤੇਈਵੇਂ ਤੋਂ ਭਾਵ ਵੀ ਜੇ ਅੱਜ ਭਰਨ ਲੱਗੇ ਤਾਂ ਉਹ ਤੀਹਵੇਂ ਦਿਨ ਤਾਂ ਹੋ ਹੀ ਜਾਣਗੇ। ਕੋਈ ਐਂ ਤਾਂ ਹੈ ਨਹੀਂ ਵੀ ਆਪਣੀ ਮੋਘੇ ਨਾਲ ਜ਼ਮੀਨ ਲੱਗਦੀ ਹੈ ਵੀ ਛੱਡਿਆ ਤੇ ਕਿੱਲੇ ਦੀ ਕਿੱਲੇ ਭਰਤੀ। ਨਹਿਰ ਦੀ ਵੀ ਬੰਦੀ ਆ, ਨਹਿਰ ਦੀ ਪਹਿਲਾਂ ਤਾਂ ਉਡੀਕ ਕਰਾਂਗੇ, ਜੇ ਨਹਿਰ ਆਉਂਦੀ ਆ, ਨਹੀਂ ਫਿਰ ਪੱਚਵੇਂ ਛੱਬੀਵੇਂ ਦਿਨ ਲੱਗਾਂਗੇ, ਸ਼ੁਰੂ ਕਰਨਾਂਗੇ, ਮੋਟਰਾਂ ਨਾਲ ਭਰਾਂਗੇ, ਠੀਕ ਹੈ। ਬਾਕੀ ਕਮੈਂਟ ਜ਼ਰੂਰ ਕਰਿਓ ਬਾਈ ਕਿਹੜੀ ਵਿਧੀ ਵਰਤਦੇ ਹੋ ਤੁਸੀਂ, ਯਾਨੀ ਕਿਹੜੀ ਕਣਕ ਬੀਜੀ ਆ ਅਤੇ ਕਿੰਨੀਆਂ ਸਪਰੇਹਾਂ ਕਰਦੇ ਹੋ। Thank you so much.